5, 5:30 ਵਜੇ ਦੀ ਗੱਲ ਹੈ। ਉਸ ਤੋਂ ਬਾਅਦ ਇੱਕ ਮੇਰਾ ਕਿਰਾਏਦਾਰ ਨਿਕਲ ਰਿਹਾ ਸੀ। ਅੱਜ ਤੋਂ 2 ਦਿਨ ਪਹਿਲਾਂ ਵੀ ਇਹਨੇ ਕਿਤੇ ਕਿਰਾਏਦਾਰ ਨੂੰ ਕੁਝ ਕਿਹਾ ਹੋਣਾ, ਮੇਰੇ ਸਾਹਮਣੇ ਨਹੀਂ ਕਿਹਾ। ਅੱਜ ਮੇਰੇ ਕਿਰਾਏਦਾਰ ਨੂੰ ਮੇਰੇ ਸਾਹਮਣੇ ਕਹਿੰਦਾ ਤੂੰ ਕੂੜਾ ਸੁੱਟਿਆ ਵਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਮੇਰੇ ਨਾਲ ਬਹਿਸ, ਮੇਰੇ ਕਿਰਾਏਦਾਰ ਨਾਲ ਕਿਉਂ ਬਹਿਸਦਾ? ਕਹਿੰਦਾ ਨਹੀਂ ਮੈਂ ਕਿਰਾਏਦਾਰ ਨਾਲ ਬਹਿਸੂੰਗਾ। ਮੈਂ ਕਿਹਾ ਕਿਰਾਏਦਾਰ ਨਾਲ ਕਿਉਂ ਬਹਿਸਦਾ, ਤੂੰ ਮੇਰੇ ਨਾਲ ਬਹਿਸ। ਬਾ ਇਹਦੇ ਵਿੱਚ ਹੀ ਉਹ ਮੇਰੇ ਤੇ ਚੜਨ ਲੱਗ ਗਿਆ। ਮੈਂ ਕਿਹਾ ਯਾਰ ਤੂੰ ਸਾਈਡ ਹੋ ਜਾ, ਮੇਰੇ ਤੇ ਕਾਹਨੂੰ ਚੜੀ ਜਾਂਦਾ?
ਕੀ ਹੱਥ 'ਚ ਸੀਗੇ ਉਹਨਾਂ ਦੇ?
ਉਹਨਾਂ ਨੇ ਬੋ ਜੀ ਜੋ ਮੈਨੂੰ ਫਿਲਹਾਲ ਦੇਖਣ ਚਾਹ, ਉਹਨੇ ਇੱਕ ਐਡਾ ਮੋਟਾ ਕੜਾ ਪਾਇਆ ਸੀ, ਕੜਾ ਮਾਰ ਕੇ ਉਹਨੇ ਸਪੈਸ਼ਲ ਕੜਾ ਕੱਢ ਕੇ ਫਿਰ ਉਹਨੇ ਤਿੰਨ ਚਾਰ ਕੜੇ ਜੋ ਵੀ ਮਾਰੇ। ਇੱਕ ਉਹਦੀ ਸਿਸਟਰ ਆਈ, ਮੈਂ ਨਹੀਂ ਉਹਨੂੰ ਹੱਥ ਲਾਇਆ, ਉਹਨੇ ਮੇਰੇ ਬਾਲ ਫੜ ਕੇ ਇਦਾਂ ਕੀਤੇ ਸੀ।
ਇਹ ਅਕਸਰ ਹੀ ਇਦਾਂ ਹੁੰਦਾ ਰਹਿੰਦਾ ਉਸ ਉੱਥੇ?
ਬੋ ਜੀ ਉਹ ਮੇਰੇ ਕਾਰੋਬਾਰ ਤੋਂ ਸੜ ਰਹੇ ਆ।
ਅੱਛਾ, ਮੇਨ ਕਾਰਨ ਇਹ ਹੈ, ਪੂਰਾ ਮਹੱਲਾ ਇਦਾਂ ਹੀ ਪਰੇਸ਼ਾਨ ਹੈ।
ਅੱਜ ਤੋਂ ਕੰਮ ਹੈ ਬੋ ਜੀ, ਉਹਨਾਂ ਦੇ ਕਿਸੇ ਨਾਲ ਬਣਦੀ ਨਹੀਂ, ਮਤਲਬ ਉਹਨਾਂ ਦਾ ਪੇਸ਼ਾ ਹੀ ਸਮਝ ਲਓ ਇਹੀ ਬਣ ਗਿਆ ਵਾ।
ਅੱਛਾ,
ਗਲੀ ਵਾਲੇ ਬੋਲਦੇ ਨਹੀਂ ਹੈ। ਯਾਰ ਤੁਹਾਡੇ ਬੱਚੇ ਕੰਮ ਨਹੀਂ ਕਰਦੇ, ਤੁਸੀਂ ਕਿਸੇ ਹੋਰ ਬੱਚਿਆਂ ਦੇ ਉੱਤੇ ਮਤਲਬ ਤੁਸੀਂ ਅਟੈਕ ਕਰੋਗੇ? ਮੇਰਾ ਕੀ ਕਸੂਰ ਹੈ? ਮੈਂ ਭਗਵੰਤ ਮਾਨ ਸਾਹਿਬ ਨੂੰ ਇੱਕੋ ਹੀ ਗੱਲ ਕਰਦਾ, ਮੇਰੇ ਨਾਲ ਨਿਆਂ ਹੋਣੀ ਚਾਹੀਦੀ ਹੈ। ਜੇ ਨਹੀਂ ਨਿਆਂ ਹੋਈ ਤਾਂ ਮੈਂ ਸੀਪੀ ਸਾਹਿਬ ਦੇ ਦਫ਼ਤਰ ਬਾਹਰ ਜਾ ਕੇ ਅਨਸ਼ਨ ਤੇ ਧਰਨਾ ਬੈਠੂੰਗਾ ਜਦ ਤੱਕ ਮੈਨੂੰ ਨਿਆਂ ਨਹੀਂ ਮਿਲੇਗਾ। ਮੈਂ ਕੈਮਰੇ ਸਾਹਮਣੇ ਕਹਿ ਰਿਹਾ।
ਪੰਜਾਬ ਦੇ Ludhiana ਦੇ ਵਿੱਚ ਇੱਕ ਕਿਰਪਾਲ ਨਗਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਵਿਅਕਤੀ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਤੇ ਉੱਥੇ ਹੀ ਵਿਅਕਤੀ ਘਾਇਲ ਹੋ ਗਿਆ। ਹਾਲਾਂਕਿ ਉਹ ਵਿਅਕਤੀ ਹੁਣ ਸਿਵਲ ਹਸਪਤਾਲ ਦੇ ਵਿੱਚ ਜ਼ਹਿਰੀ ਇਲਾਜ ਦੇ ਵਿੱਚ ਹੈਗਾ ਵੈ। ਇਲਾਜ ਕਰਾ ਕੇ ਮੇਰੇ ਨਾਲ ਵਿਅਕਤੀ ਜੁੜ ਚੁੱਕਾ ਵੈ। ਪੂਰਾ ਮਾਮਲਾ ਜਾਣ ਲੈਣਾ, ਮਾਮਲਾ ਕੀ ਹੈ। ਕੀ ਨਾਮ ਹੈ ਸਰ ਤੁਹਾਡਾ?
ਨਵੀਨ ਮਿਸ਼ਰਾ ਭਾਜੀ।
ਨਵੀਨ ਜੀ, ਕੀ ਕੰਮ ਕਰਦੇ ਹੋ ਤੇ ਕਿੱਥੇ ਰਹਿੰਦੇ ਹੋ ਤੇ ਕਦੋਂ ਦਾ ਵਾਕਿਆ ਹੈ, ਇਹ ਸਭ ਕੁਝ ਕੀ ਹੋਇਆ?
ਭਾਜੀ ਮੇਰੀ ਟਰਾਂਸਪੋਰਟ ਹੈ, ਮੈਂ ਕਿਰਪਾਲ ਨਗਰ ਗਲੀ ਨੰਬਰ 5 'ਚ ਰਹਿੰਦਾ।
ਹੂੰ ਜੀ
ਇਹ ਭਾਜੀ ਇੱਦਾਂ ਹੋਇਆ ਕਿ 5, 5:30 ਵਜੇ ਦੀ ਗੱਲ ਹੈ।
ਜੀ
ਮੇਰੇ ਇੱਕ ਗੱਡੀ ਆਈ ਸੀ, ਮਾਲ ਲੋਡ ਕਰ ਰਹੀ ਸੀ।
ਜੀ।
ਉਹ ਦੋਨੇ ਡੈਡੀ ਤੇ ਉਹਨਾਂ ਦੇ ਬੇਟੇ ਸਾਹਿਬ ਜੀ ਇਹ ਆਏ।
ਹੂੰ ਹੂੰ
ਉਸ ਤੋਂ ਪਹਿਲਾਂ ਉਹਨਾਂ ਦੇ ਮੁੰਡੇ ਨੇ ਕਿਹਾ ਮੋਟਰਸਾਈਕਲ ਸਾਈਡ ਕਰ ਦਿਓ। ਮੈਂ ਪਿਆਰ ਨਾਲ ਆਪਣੀ ਗੱਡੀ ਅੱਗੇ ਕਰਤੀ, ਉਹਨਾਂ ਦਾ ਮੋਟਰਸਾਈਕਲ ਨਹੀਂ ਸਾਈਡ, ਆਪਣੀ ਗੱਡੀ ਅੱਗੇ ਕਰਤੀ।
ਅੱਛਾ
ਜੋ ਸੱਚਾਈ ਗੱਲ ਆ, ਮੈਂ ਉਹਨਾਂ ਨਾਲ ਬੋਲਿਆ ਵੀ ਨਹੀਂ ਕੁਛ।
ਅੱਛਾ
ਇੱਕ ਗਲੀ ਦੇ ਪੜੋਸੀ ਵੀ ਗਏ ਸੀਗੇ, ਉਹ ਮੈਂ ਕਿਹਾ ਉਹਨਾਂ ਦਾ ਮੋਟਰਸਾਈਕਲ ਨਹੀਂ ਹੱਥ ਲਾਊਂਗਾ, ਮੈਂ ਆਪਣੀ ਗੱਡੀ ਅੱਗੇ ਕਰ ਦੂੰਗਾ।
ਅੱਛਾ
ਮੈਂ ਗੱਡੀ ਅੱਗੇ ਕਰਕੇ ਆਪਣੀ ਗੱਡੀ ਫੇਰ ਉੱਥੇ ਲਾ ਲਈ, ਮੇਰਾ ਕੰਮ ਹੈ।
ਅੱਛਾ ਜੀ ਜੀ।
ਤੇ ਬਾਊ ਜੀ ਉਸ ਤੋਂ ਬਾਅਦ ਇੱਕ ਮੇਰਾ ਕਿਰਾਏਦਾਰ ਨਿਕਲ ਰਿਹਾ ਸੀ।
ਹੂੰ
ਅੱਜ ਤੋਂ 2 ਦਿਨ ਪਹਿਲਾਂ ਵੀ ਇਹਨੇ ਕਿਤੇ ਕਿਰਾਏਦਾਰ ਨੂੰ ਕੁਛ ਕਿਹਾ ਹੋਣਾ, ਮੇਰੇ ਸਾਹਮਣੇ ਨਹੀਂ ਕਿਹਾ। ਅੱਜ ਮੇਰੇ ਕਿਰਾਏਦਾਰ ਨੂੰ ਮੇਰੇ ਸਾਹਮਣੇ ਕਹਿੰਦਾ ਤੂੰ ਕੂੜਾ ਸੁੱਟਿਆ ਵਾ।
ਹੂੰ
ਸਾਡੀ ਗਲੀ 'ਚ ਸਫਾਈ ਕਰਮਚਾਰੀ ਵੀ ਲੱਗੇ ਹੋਏ ਨੇ, ਉਹ ਕਹਿੰਦੇ ਆ ਕਿ ਭਾਈ ਸਾਹਿਬ ਉਹਨਾਂ ਨੂੰ ਸਾਰਾ ਕੁਝ ਹੁੰਦਾ ਕਿ ਇੱਥੇ ਭਾਈ ਸਾਹਿਬ ਰੱਖ ਦਿਓ, ਚੱਕ ਲਿਆ ਕਰਾਂਗੇ ਕੂੜਾ।
ਹੂੰ ਅੱਛਾ
ਉਹ ਕਹਿੰਦੇ ਇੱਥੇ ਰੱਖ ਦਿਓ, ਚੱਕ ਲਿਆ ਕਰਾਂਗੇ। ਕਈ ਵਾਰ ਬਾਈ ਚਾਂਸ ਨਹੀਂ ਜਿਹੜਾ ਉਹਨੇ ਸੁੱਟ ਵੀ ਦਿੱਤਾ ਹੋਣਾ, ਕਿਹੜੀ ਗੱਲ ਆ ਯਾਰ, ਉਹ ਚੱਕ ਲਏਗਾ, ਪੈਸੇ ਦਿੰਦੇ ਅਸੀਂ ਸਾਰੇ, ਸਰਕਾਰੀ ਕਰਮਚਾਰੀ ਹੈ, ਤੁਹਾਡੀ ਗਲੀ ਦੇ ਕੂੜੇ ਨਾਲ ਕੋਈ ਮਤਲਬ ਨਹੀਂ।
ਹੂੰ ਜੀ ਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਮੇਰੇ ਨਾਲ ਬਹਿਸ, ਮੇਰੇ ਕਿਰਾਏਦਾਰ ਨਾਲ ਕਿਉਂ ਬਹਿਸਦਾ?
ਹੂੰ
ਕਹਿੰਦਾ ਨਹੀਂ, ਮੈਂ ਕਿਰਾਏਦਾਰ ਨਾਲ ਬਹਿਸੂੰਗਾ। ਮੈਂ ਕਿਹਾ ਕਿਰਾਏਦਾਰ ਨਾਲ ਕਿਉਂ ਬਹਿਸਦਾ, ਤੂੰ ਮੇਰੇ ਨਾਲ ਬਹਿਸ। ਬਾ ਇਹਦੇ ਵਿੱਚ ਹੀ ਉਹ ਮੇਰੇ ਤੇ ਚੜਨ ਲੱਗ ਗਿਆ। ਮੈਂ ਕਿਹਾ ਯਾਰ ਤੂੰ ਸਾਈਡ ਹੋ ਜਾ, ਮੇਰੇ ਤੇ ਕਾਹਨੂੰ ਚੜੀ ਜਾਂਦਾ? ਬਾ ਇਹਦੇ ਵਿੱਚ ਹੀ ਉਹ ਮੇਰੇ ਨਾਲ ਹੱਥਾਪਾਈ ਕਰਨ ਲੱਗ ਗਿਆ।
ਅੱਛਾ, ਕੀ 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 ਹੱਥ ਸੀਗੇ ਆਪਣੇ ਉਹਨਾਂ ਦੇ?
ਉਹਨੇ ਆਪਣਾ ਕੜਾ ਕੱਢਿਆ, ਪਤਾ ਨਹੀਂ ਕੀ ਕੀ ਮਾਰਿਆ
ਕੀ ਕੀ ਹੱਥ 'ਚ ਸੀਗੇ ਉਹਨਾਂ ਦੇ?
ਉਹਨਾਂ ਨੇ। ਬੋ ਜੀ, ਜੋ ਮੈਨੂੰ ਫਿਲਹਾਲ ਦੇਖਣ ਚਾਹ, ਉਹਨੇ ਇੱਕ ਐਡਾ ਮੋਟਾ ਕੜਾ ਪਾਇਆ ਸੀ, ਕੜਾ ਮਾਰ ਕੇ ਉਹਨੇ ਸਪੈਸ਼ਲ ਕੜਾ ਕੱਢ ਕੇ ਫਿਰ ਉਹਨੇ ਤਿੰਨ ਚਾਰ ਕੜੇ ਜੋ ਵੀ ਮਾਰੇ। ਇੱਕ ਉਹਦੀ ਸਿਸਟਰ ਆਈ, ਮੈਂ ਨਹੀਂ ਉਹਨੂੰ ਹੱਥ ਲਾਇਆ, ਉਹਨੇ ਮੇਰੇ ਬਾਲ ਫੜ ਕੇ ਇੱਦਾਂ ਕੀਤੇ ਸੀ।
ਹੂੰ।
ਹੋਰ ਦੋ ਚਾਰ ਜਣੇ ਸੀ, ਮੈਨੂੰ ਮਤਲਬ ਖਿੱਚ ਰਹੇ ਸੀ, ਉਹ ਮੈਨੂੰ ਪੂਰਾ ਮਾਰਨ, ਜਾਨੋਂ ਮਾਰਨ ਦੀ ਅੱਜ ਉਹਨੇ ਪੂਰੀ ਹਰਕਤ ਕਰਤੀ ਬੋ ਜੀ।
ਅੱਛਾ, ਇਹ ਅਕਸਰ ਹੀ ਇਦਾਂ ਹੁੰਦਾ ਰਹਿੰਦਾ ਉਸ ਉੱਥੇ?
ਬੋ ਜੀ, ਉਹ ਮੇਰੇ ਕਾਰੋਬਾਰ ਤੋਂ ਸੜ ਰਹੇ ਆ ਅੱਜ ਤੋਂ।
ਅੱਛਾ, ਮੇਨ ਕਾਰਨ ਇਹ ਹੈ।
ਦੇਖੋ ਕੰਮ ਹੈ ਬੋ ਜੀ, ਮੈਂ ਮਾਲ ਰੱਖਦਾ ਦੇਖੋ ਹੌਜ਼ਰੀ ਦਾ, ਮੇਰੀ ਟਰਾਂਸਪੋਰਟ ਕੱਪੜਾ ਹੁੰਦਾ ਬੋ ਜੀ।
ਮਾਲ ਕਾਹਦਾ ਰੱਖਦੇ ਤੁਸੀਂ? ਹੋਜਰੀ। ਹੋਜਰੀ 'ਚ ਕੀ ਕੀ ਰੱਖਦੇ ਹੋ? ਅੱਛਾ, ਕਪੜਾ ਹੁੰਦਾ।
ਹਾਂ, ਹੌਜ਼ਰੀ ਆਉਂਦੀ ਹੈ, ਕੰਮ ਆਉਂਦਾ। ਦੇਖੋ ਸਾਰੇ ਬਾਜ਼ਾਰ ਦਾ, ਸਾਰੇ ਟਰਾਂਸਪੋਰਟ ਦੇ ਕੰਮ ਮਾਲ ਭੇਜਦਾ ਮੈਂ ਮੇਰਠ ਦੇ ਹਾਪੁੜ ਦਾ।
ਅੱਛਾ ਜੀ।
ਤੇ ਬੋ ਜੀ ਮੇਰਾ ਮਾਲ ਆਉਂਦਾ, ਮੈਂ ਮਾਲ ਗਲੀ 'ਚ ਰੱਖਿਆ ਸੀ ਪਿੱਛੇ, ਗਲੀ ਦੇ ਬਾਹਰ, ਜਿੱਦਾਂ ਹੁਣ ਕਈ ਵਾਰ ਭੱਜ ਜਾਂਦਾ, ਮੈਂ ਗਲੀ 'ਚ ਰੱਖ ਲਿਆ, ਇਹਨਾਂ ਦਾ ਬੂਹਾ ਛੱਡ ਕੇ ਆਪਣੇ ਬੂਹੇ ਅੱਗੇ ਰੱਖਿਆ ਸੀ।
ਹੂੰ। ਨਹੀਂ, ਗਲੀ ਦੇ ਬਾਹਰ ਰੱਖਿਆ ਸੀ, ਗਲੀ 'ਚ ਰੱਖਿਆ ਸੀ? ਅੱਛਾ।
ਤੇ ਨਾਲ ਇੱਕ ਗਲੀ ਹੋਰ ਜਾਂਦੀ ਹੈ, ਗਲੀ
ਕੋਈ ਰਸਤਾ ਰੁਕਦਾ ਸੀ ਉੱਥੇ?
ਨਹੀਂ, ਰਸਤਾ ਤਾਂ ਵੀ ਖਾਲੀ ਸੀ। ਇਹਨਾਂ ਦੀ ਕਾਰ ਖੜੀ ਸੀ, ਕਹਿੰਦੇ ਸਾਡੇ ਇੱਥੇ ਗੱਡੀ ਨਾ ਬੋਰਾ ਰੱਖ।
ਹੂੰ।
ਉਦੋਂ ਬੈਂਸਣ ਲੱਗ ਗਿਆ।
ਅੱਛਾ।
ਉਦੋਂ ਵੀ ਮਤਲਬ ਇੱਕ ਕੋਈ ਬੰਦਾ ਲੰਘ ਰਿਹਾ ਸੀਗਾ, ਛੋਟੇ ਭਰਾ ਨੇ ਸਕੂਟਰੀ ਸਾਈਡ ਕਰਤੀ।
ਅੱਛਾ।
ਕਹਿੰਦਾ ਤੂੰ ਮੇਰੀ ਸਕੂਟਰੀ ਨੂੰ ਹੱਥ ਕਿਉਂ ਲਾਇਆ? ਅਸੀਂ ਕਿਹਾ ਤੇਰੀ ਸਕੂਟਰੀ ਟੁੱਟ ਜਾਏਗੀ, ਸਹੀ ਹੈ ਯਾਰ, ਕੰਮ ਕਰ ਰਹੇ ਆ, ਕੋਈ ਗੱਲ ਨਹੀਂ, ਇੱਕ ਮਹੀਨੇ ਦਾ ਸੀਜ਼ਨ ਹੈ, ਨਿਕਲ ਲੈਂਦੇ।
ਹੂੰ। ਹੂੰ। ਹੂੰ।
ਕਹਿੰਦਾ ਕਿ ਤੂੰ ਸਾਡੀ ਸਕੂਟਰੀ ਨੂੰ ਕਿਉਂ ਹੱਥ ਲਾਇਆ?
ਹੂੰ।
ਮਤਲਬ ਉਸੇ ਦਿਨ ਤੋਂ ਉਹਨੇ ਖੁੰਦਕ ਰੱਖੀ। ਉਦੋਂ ਗਲੀ 'ਚ ਬਹਿਸ ਬੂਸ ਹੋਈ, ਗਲੀ ਵਾਲੇ ਨੇ ਛੁਡਾਤਾ।
ਹੂੰ।
ਉਹ ਅੱਜ 6-7 ਮਹੀਨੇ ਹੋ ਗਏ ਉਸ ਗੱਲ ਨੂੰ, ਐਸੀ ਮਤਲਬ ਖੁੰਦਕ ਰੱਖ ਕੇ ਅੱਜ ਮਤਲਬ ਉਹ ਹਾਥਾਪਾਈ ਤੇ ਆਈ ਗਿਆ।
ਉਤਰ ਆਏ।
ਹਾਂ,
ਠੀਕ ਹੈ। ਤੇ ਕੋਈ ਹੋਰ ਵੀ ਸ਼ਾਮਿਲ ਸੀਗਾ ਕੋਈ ਉੱਥੇ?
ਮੈਂ ਬੋ ਜੀ ਉਹਨਾਂ ਦੀ ਪੂਰੀ ਫੈਮਿਲੀ, ਮਦਰ, ਸਿਸਟਰ, ਛੋਟਾ ਬ੍ਰਦਰ, ਵੱਡਾ ਬ੍ਰਦਰ।
ਅੱਛਾ। ਅੱਛਾ। ਹੂੰ। ਹੂੰ। ਉਹ ਕੀ ਕਰਦੇ ਨੇ, ਕੰਮ ਕੀ ਕਰਦੇ ਨੇ ਉਹ?
ਬੋ ਜੀ ਉਹ ਕੋਈ ਕੰਮ ਨਹੀਂ ਕਰਦੇ ਹੁਣ ਤਾਂ, ਪਤਾ ਨਹੀਂ ਮਸ਼ੀਨਾਂ ਮਸ਼ੀਨਾਂ ਲਾਈਆਂ ਕਿ ਨਹੀਂ ਲਾਈਆਂ, ਮੈਨੂੰ ਨਹੀਂ ਪਤਾ, ਪਰ ਉਹ ਗਲੀ ਮਹੱਲੇ 'ਚ ਉਹਨਾਂ ਦਾ ਤੁਸੀਂ ਆਪ ਹੀ ਚੈੱਕ ਕਰ ਲਓ ਕੀ ਕਰਦੇ ਨੇ।
ਹੂੰ। ਹੂੰ। ਅੱਛਾ, ਪੂਰਾ ਮਹੱਲਾ ਇੱਦਾਂ ਹੀ ਪਰੇਸ਼ਾਨ ਹੈ?
ਬੋ ਜੀ ਉਹਨਾਂ ਦੇ ਕਿਸੇ ਨਾਲ ਬਣਦੀ ਨਹੀਂ।
ਨਹੀਂ, ਤੁਸੀਂ ਮਾਲ ਰੱਖਦੇ ਹੋ, ਤੁਹਾਡੇ ਤੋਂ ਕੋਈ ਪਰੇਸ਼ਾਨੀ?
ਬੋ ਜੀ ਮੇਰੇ ਮਾਲ ਤੋਂ ਬਾਅਦ ਵੀ ਘੱਟੋ ਘੱਟ 4-5 ਲੜਾਈਆਂ ਹੋ ਚੁੱਕੀਆਂ।
ਹੂੰ।
ਹੁਣ ਮੈਂ ਕਿਹਦਾ ਕਿਹਦਾ ਨਾਮ ਲਵਾਂ? ਉਹ ਗਲੀ ਕਿਸੇ ਹੋਰ ਨਾਲ ਵੀ ਹੋ ਚੁੱਕੀਆਂ।
ਅੱਛਾ, ਤੁਹਾਡੇ ਨਾਲ ਹੀ ਹੋਈਆਂ ਲੜਾਈਆਂ, ਕਿਸੇ ਹੋਰ ਨਾਲ?
ਉਹ ਹਰ ਇੱਕ ਗਲੀ ਦੇ ਬੰਦੇ ਨਾਲ ਲੜਦੇ ਰਹਿੰਦੇ ਆ।
ਓਕੇ।
ਹਾਂ, ਮਤਲਬ ਉਹਨਾਂ ਦਾ ਪੇਸ਼ਾ ਹੀ ਸਮਝ ਲਓ ਇਹੀ ਬਣ ਗਿਆ ਵਾ।
ਤੇ ਅੱਛਾ।
ਗਲੀ ਵਾਲੇ ਬੋਲਦੇ ਨਹੀਂ ਹੈ, ਡਰਦੇ ਹੈ।
ਹੂੰ।
ਸ਼ਰੀਫ ਦੇਖੋ, ਸ਼ਰੀਫ ਪਰਿਵਾਰ ਨਹੀਂ ਬੋਲਦਾ।
ਹੂੰ।
ਮੈਂ ਵੀ ਨਹੀਂ ਬੋਲਣਾ ਚਾਹੁੰਦਾ, ਮੈਂ ਲੜਨਾ ਨਹੀਂ ਚਾਹੁੰਦਾ, ਪਰ ਕੀ ਕਰਾਂ, ਮਜਬੂਰ ਅੱਜ ਕਰਤਾ ਉਹਨੇ, ਕੀ ਕਰਾਂ ਮੈਂ?
ਹਾਂ।
ਗਵਾਂਢੀ ਬਚਾਉਂਦੇ ਬਚਾਉਂਦੇ ਕੀ ਕਰਾਂ, ਨਹੀਂ ਸਮਝ ਆਈ।
ਨਹੀਂ, ਕੋਈ ਰਾਜਨੀਤੀ ਸ਼ਹਿ ਹੈ ਉਹਨਾਂ ਦੀ?
ਰਾਜਨੀਤੀ ਸ਼ਾਇਦ ਹੈ ਹੀ ਹੈ ਬੋ ਜੀ।
ਕੀ ਹੈ?
ਪਿਤਾ ਜੀ ਉਹਨਾਂ ਦੇ ਕੌਂਸਲਰ ਖੜਨ ਲੱਗੇ, ਬੀਜੇਪੀ 'ਚ ਪੂਰੀ ਸਪੋਰਟ, ਅੱਜ ਕਿ ਬੀਜੇਪੀ ਦਾ ਮੈਂ ਵੀ ਹਾਂ, ਪਰ ਮੇਰੇ ਤੋਂ ਜ਼ਿਆਦਾ ਸਪੋਰਟ ਰੱਖਦੇ ਨੇ ਉਹ।
ਹਾਂ। ਅੱਛਾ, ਕੌਣ ਨੇ ਕੌਂਸਲਰ?
ਕੌਂਸਲ ਸੀਟ ਤੇ ਲੜਨ ਲੱਗੇ, ਸੀਟ ਮਿਲੀ ਨਹੀਂ ਉਹਨਾਂ ਨੂੰ।
ਅੱਛਾ। ਤੇ ਅੱਛਾ, ਕਤਿਆਲ ਸਾਹਿਬ।
ਅਰੁਣ ਕਤਿਆਲ ਨਾਮ ਹੈ ਉਹਨਾਂ ਦਾ। ਹਾਂ, ਕਤਿਆਲ ਸਾਹਿਬ ਨੇ।
ਠੀਕ ਹੈ। ਤੇ
ਉਹ ਆਪ ਡੰਡਾ ਲੈ ਕੇ ਆਏ ਸੀ ਮਾਰਨ ਮੈਨੂੰ, ਡੰਡਾ ਲੈ ਕੇ ਆਏ ਸੀ ਐਡਾ ਵੱਡਾ।
ਅੱਛਾ। ਹੂੰ।
ਹਾਂ, ਉਹ ਤਾਂ ਜਦੋਂ ਮੇਰੇ ਖੂਨ ਨਿਕਲਣ ਲੱਗ ਗਿਆ ਫਿਰ ਹਟ ਗਏ, ਫਿਰ ਕਹਿੰਦੇ ਬੇਟਾ ਬੇਟਾ ਬੇਟਾ।
ਹੂੰ। ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ?
ਮੰਗ ਉਹ ਜੀ ਥਾਣਾ ਮੇਰੇ ਖਿਆਲ ਨਾਲ ਸੁੰਦਰ ਨਗਰ ਹੈ ਤੇ ਦਰੇਸੀ ਹੈ, ਇਹੀ ਸਭ ਹੈ, ਦਰੇਸੀ ਸੁੰਦਰ ਨਗਰ।
ਥਾਣਾ ਕਿਹੜਾ ਲੱਗਦਾ ਤੁਹਾਨੂੰ? ਹੂੰ। ਹੂੰ। ਕਿੱਥੇ ਕਿੱਥੇ ਤੁਹਾਡੇ ਸੱਟਾਂ ਲੱਗੀਆਂ ਇਸ ਟਾਈਮ?
ਬੋ ਜੀ ਸਿਰ ਸਭ ਤੋਂ ਜ਼ਿਆਦਾ ਸਿਰ ਤੇ ਮੈਨੂੰ ਚੱਕਰ ਆ ਰਹੇ ਬਹੁਤ ਜ਼ਿਆਦਾ, ਤੇ ਆ ਇੱਕ ਗਲੇ 'ਚ ਲੱਗੀ ਹੈ, ਬਾਕੀ ਪੇਟ ਪੂਟ 'ਚ ਵੀ ਉਹਨੇ ਬਾਲ ਬੂਲ ਖਿੱਚੇ ਬਾਹਾਂ ਉਸ ਟਾਈਮ।
ਹੂੰ। ਹੂੰ।
ਹੁਣ ਦਰਦ ਤਾਂ ਹੈਗੀ ਹੈ ਸਰੀਰ 'ਚ।
ਹੂੰ। ਤੇ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ? ਕਿਸ ਤਰ੍ਹਾਂ ਇਨਸਾਫ ਮੰਗਦੇ ਹੋ?
ਮੰਗ ਸਾਹਿਬ, ਮੈਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਠੀਕ ਹੈ ਜੀ। ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਗੁੰਡਾਗਰਦੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ।
ਹੂੰ
ਮੈਂ ਇਹ ਤੁਸੀਂ ਉਹਨਾਂ ਦੀ ਜਾਂਚ ਕਰਾਓ, ਨਸ਼ਾ ਸਾਰਾ ਕੁਝ ਜਾਂਚ ਕਰਾਓ ਜੋ ਕਰਦੇ ਪਏ ਹੈ, ਠੀਕ ਹੈ ਜੀ।
ਹੂੰ
ਭਗਵੰਤ ਮਾਨ ਸਾਹਿਬ ਨੂੰ ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਨਾਲ ਨਜਾਇਜ਼ ਹੋਏਗੀ, ਮੈਨੂੰ ਗੁੰਡਾ ਕਰੇ, ਮੈਨੂੰ ਮਾਰਿਆ ਜਾਏਗਾ ਜਾਨੋਂ। ਅਗਰ ਮੈਂ ਵਪਾਰੀ ਬੰਦਾ, ਮੈਨੂੰ ਮਾਰਿਆ ਜਾਏਗਾ। ਯਾਰ ਤੁਹਾਡੇ ਬੱਚੇ ਕੰਮ ਨਹੀਂ ਕਰਦੇ, ਤੁਸੀਂ ਕਿਸੇ ਹੋਰ ਬੱਚਿਆਂ ਦੇ ਉੱਤੇ ਮਤਲਬ ਤੁਸੀਂ ਅਟੈਕ ਕਰੋਗੇ। ਮੇਰਾ ਕੀ ਕਸੂਰ ਹੈ? ਮੈਂ ਭਗਵੰਤ ਮਾਨ ਸਾਹਿਬ ਨੂੰ ਇੱਕੋ ਹੀ ਗੱਲ ਕਰਦਾ, ਮੇਰੇ ਨਾਲ ਨਿਆਂ ਹੋਣੀ ਚਾਹੀਦੀ ਹੈ। ਜੇ ਨਹੀਂ ਨਿਆਂ ਹੋਈ ਤਾਂ ਮੈਂ ਸੀਪੀ ਸਾਹਿਬ ਦੇ ਦਫ਼ਤਰ ਬਾਹਰ ਜਾ ਕੇ ਅਨਸ਼ਨ ਤੇ ਧਰਨਾ ਬੈਠੂੰਗਾ ਜਦ ਤੱਕ ਮੈਨੂੰ ਨਿਆਂ ਨਹੀਂ ਮਿਲੇਗਾ। ਮੈਂ ਕੈਮਰੇ ਸਾਹਮਣੇ ਕਹਿ ਰਿਹਾ, ਬਸ ਮੈਂ ਅਨਸ਼ਨ ਤੇ ਬੈਠੂੰਗਾ, ਮੈਂ ਸਾਫ਼ ਕਹਿ ਰਿਹਾ, ਮੈਂ ਅਨਸ਼ਨ ਤੇ ਬੈਠੂੰਗਾ ਅਗਰ ਮੈਨੂੰ ਇਨਸਾਫ ਨਾ ਮਿਲਿਆ।
ਬਿਲਕੁਲ। ਇਹ ਕੋਈ ਸਰ ਸੀਸੀਟੀਵੀ ਆਈ ਸਾਹਮਣੇ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਸਿਸਟਰ ਵੀ ਆਈ ਹੈਗੀ ਹੈ, ਮੀਡੀਆ ਨੂੰ ਪ੍ਰੋਵਾਈਡ ਕਰ ਸਕਦੇ ਹੋ ਦਰਸ਼ਕਾਂ ਨੂੰ?
ਮੇਰੇ ਕੋਲ ਸੀਸੀਟੀਵੀ ਫੁਟੇਜ ਹੈਗੀ ਹੈ ਬੋਈ, ਹੈ ਮੇਰੇ ਖੁਦ ਦੇ ਕੈਮਰੇ ਲੱਗੇ। ਬਿਲਕੁਲ ਕਰੂੰਗਾ ਬੋਈ, ਜੋ ਮੰਗੂਗੇ ਉਹ ਕਰੂੰਗਾ, ਮੈਂ ਕੋਈ ਚੋਰ ਥੋੜੀ, ਸਭ ਕੁਝ ਕਰੂੰਗਾ ਬੋਈ। ਮੈਂ ਇਸੀਲਿਏ ਕੈਮਰੇ ਲਵਾਏ ਹੋਏ ਬੋਈ।
ਨਹੀਂ, ਤੁਸੀਂ ਕਹਿ ਰਹੇ ਸੀ ਨਾ ਕਿ ਉਹ ਸਿਸਟਰ ਆ ਗਈ ਉਹਨਾਂ ਦੀ,
ਸਿਸਟਰ ਆ ਗਈ, ਸਭ ਕੁਝ ਹੈ, ਸਿਸਟਰ ਆਈ ਹੈ।
ਤੁਸੀਂ ਕਿਹਾ ਹੱਥ ਨਹੀਂ ਲਾਏ।
ਮੈਂ ਨਹੀਂ ਹੱਥ ਲਾਇਆ, ਉਹਨੇ ਮੇਰਾ ਬਾਲ ਫੜ ਲਏ।
ਅੱਛਾ,
ਹੁਣ ਮੈਨੂੰ ਲੋਕੀ ਖਿੱਚ ਰਹੇ ਆ। ਕੈਮਰਾ ਚੈੱਕ ਕਰ ਲਓ ਬੋ ਜੀ, ਤੁਹਾਨੂੰ ਬਿਲਕੁਲ ਬੋ ਜੀ, A to Z ਲੜਾਈ, ਦੋਨੋਂ ਕੈਮਰੇ ਲੱਗੇ ਮੇਰੇ ਯਾਰ।
ਕੈਮਰੇ 'ਚ ਆ ਰਿਹਾ ਸਭ ਕੁਝ? ਦੋਨੋਂ ਕੈਮਰੇ ਸੀਸੀਟੀਵੀ। ਗਲੀ ਨੰਬਰ 5 ਕਿਰਪਾਲ ਨਗਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੁੰਦਾ ਵਾ। ਦੱਸਿਆ ਜਾ ਰਿਹਾ ਹੈ ਪਿਓ ਪੁੱਤਰ ਦੇ ਵੱਲੋਂ ਇੱਕ ਵਪਾਰੀ ਬੰਦੇ ਦੇ ਉੱਤੇ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਇਹ ਚੀਕ ਚਿਹਾੜਾ ਹੁੰਦਾ ਵਾ ਤੇ ਉਸ ਤੋਂ ਬਾਅਦ ਪੂਰਾ ਪਰਿਵਾਰ ਬਾਹਰ ਨਿਕਲ ਕੇ ਇੱਕ ਬੰਦੇ ਦੇ ਉੱਤੇ ਹਮਲਾ ਕਰਦਾ ਵਾ।
ਭੈਣ ਵੱਲੋਂ ਵੀ ਇੱਕ ਤਾਂ ਬੋ ਜੀ
ਹਾਲਾਂਕਿ ਵਪਾਰੀ ਬੰਦੇ ਦਾ ਕਹਿਣਾ ਵਾ ਕਿ ਵਪਾਰ ਕਰਨਾ ਸਾਨੂੰ ਔਖਾ ਹੋ ਗਿਆ ਵਾ, ਅਸੀਂ ਵਪਾਰ ਕਿਸ ਤਰ੍ਹਾਂ ਕਰੀਏ?
ਯਾਰ, ਬੋ ਜੀ ਇੱਕ ਚੈਨ ਪਾਈ ਸੀ ਮੈਂ 2.5 ਲੱਖ ਰੁਪਏ ਦੀ, ਜਗਦੰਬਾ ਜਵੈਲਰ ਸਰਾਫਾ ਬਾਜ਼ਾਰ ਤੋਂ ਲਈ ਸੀ।
ਹਾਂਜੀ, ਬਿੱਲ ਹੈਗਾ ਉਹਦਾ?
ਹੈਗਾ ਬਿੱਲ, ਮੈਂ ਜਾ ਕੇ ਦੁਕਾਨ ਤੇ ਪੁੱਛਵਾ ਦੂੰਗਾ, ਪ੍ਰੋਪਰ ਕਸਟਮਰ ਆ।
ਹੂੰ ਹੂੰ
ਉਹ ਚੈਨ ਵੀ ਮੇਰੀ ਗਾਇਬ ਹੋ ਗਈ। ਯਾਰ ਤੁਸੀਂ ਇੱਦਾਂ ਹੀ ਲੈਣੇ ਪੈਸੇ। ਇੱਕ ਚੀਜ਼ ਹੋਰ ਉਹਨਾਂ ਦੀ ਮੈਂ ਗੱਲ ਦੱਸਦਾ, ਮੈਨੂੰ ਯਾਦ ਆ ਗਈ।
ਜੀ।
ਮੇਰੇ ਫਾਦਰ ਸਾਹਿਬ ਨੇ ਨਾ ਕਮੇਟੀ ਪਾਈ ਸੀ, ਦੱਸਣਾ ਹੁਣ ਅੱਜ ਬਣਦਾ ਹੈ, ਮੈਂ ਇੱਕ ਇੱਜ਼ਤਦਾਰ ਬੰਦਾ।
ਹੂੰ ਹੂੰ ਹੂੰ
ਮੇਰੇ ਫਾਦਰ ਸਾਹਿਬ ਨੇ ਉਹਨਾਂ ਨੇ ਕਮੇਟੀ ਪਾਈ ਸੀ। ਮੇਰੀ ਮਦਰ ਐਕਸਪਾਇਰ ਹੋ ਗਈ 17 18 19 ਦੇ ਵਿੱਚ, 19 ਚ ਮਦਰ ਐਕਸਪਾਇਰ ਹੋ ਗਈ। ਫਾਦਰ ਸਾਹਿਬ ਨੇ ਸ਼ਾਇਦ 2-4 ਮਹੀਨੇ, 5 ਮਹੀਨੇ, 6 ਮਹੀਨੇ ਕਮੇਟੀ ਨਹੀਂ ਦਿੱਤੀ। ਉਹਨਾਂ ਨੇ ਮੇਰੇ
ਭਾਜੀ ਉਂਗਲੀ ਆ ਰਹੀ। ਹੂੰ
ਤੋਂ 2 ਲੱਖ ਰੁਪਈਆ, 2,10,000 ਰੁਪਈਆ ਅਕਾਊਂਟ ਦੇ ਵਿੱਚ ਵਿਆਜ ਦੇ ਤੌਰ ਤੇ ਕਮੇਟੀ ਦਾ ਲਿਆ ਮੇਰੇ ਤੋਂ।
ਹੂੰ
ਮੈਂ ਹੈਗਾ ਐਟ ਮੇਰੇ ਕੋਲ ਮੋਬਾਈਲ 'ਚ ਪਿਆ।
ਉਹ ਹੈਗਾ ਸਬੂਤ?
ਮੈਂ ਇੱਜ਼ਤ ਦੇ ਕਾਰਨ ਦਿੱਤਾ ਕਿ ਗਵਾਂਢੀ 'ਚ ਮੇਰੇ ਆਸ ਪੜੋਸ 'ਚ ਬੇਇੱਜ਼ਤੀ ਨਾ ਹੋਵੇ ਕਿ ਮੇਰੇ ਬਾਪ ਦੀ ਗਲਤੀ 6 ਮਹੀਨੇ ਕਮੇਟੀ ਕਿਉਂ ਦਿੱਤੀ ਤੂੰ।
ਕਮੇਟੀ ਲੇਟ ਹੋਈ ਤੁਹਾਡੀ,
ਹਾਂ, ਉਹਨਾਂ ਨੇ ਮੇਰੇ ਤੋਂ 6 ਮਹੀਨੇ, 7 ਮਹੀਨੇ, ਸਾਲ ਦਾ ਵਿਆਜ ਮਤਲਬ 2,10,000 ਰੁਪਏ ਲਿਆ।
ਤੁਸੀਂ ਉਹਨਾਂ ਕੋਲ, ਤੁਹਾਡੇ ਫਾਦਰ ਸਾਹਿਬ ਨੇ ਉਹਨਾਂ ਕੋਲ ਪੈਸੇ ਲਿੱਤੇ ਸੀ ਵਿਆਹ ਦੀ ਕਮੇਟੀ ਸੀਗੀ?
ਕਮੇਟੀ ਪਾਈ ਸੀ, ਕਮੇਟੀ, ਕੋਈ ਵੀ ਐਸਾ ਨਹੀਂ, ਉਹ ਲੇਟ ਹੋ ਗਈ ਸੀਗੀ।
ਅੱਛਾ, ਕਮੇਟੀ ਪਾਈ ਸੀ, ਉਹ ਲੇਟ ਹੋ ਗਈ ਸੀਗੀ। ਅੱਛਾ
ਉਹਦੇ ਚੱਕਰ 'ਚ ਮੈਂ ਇੱਜ਼ਤ ਕਰਾਂਗਾ, ਮੈਂ 2,10,000 ਵਿਆਜ ਵੀ ਦਿੱਤਾ।
ਅੱਛਾ।
ਜਦ ਕਿ ਉਹਨਾਂ ਦੀ ਮਾਂ ਮੇਰੇ ਘਰ ਆ ਗਈ, ਮੈਨੂੰ ਕਹਿੰਦੀ ਪੈਸੇ ਨਹੀਂ ਦੋਗੇ ਮੈਂ ਕੱਪੜੇ ਫਾੜ ਦੂੰਗੀ ਇੱਥੇ। ਆਪਣੀ ਇੱਜ਼ਤ ਦੇ ਕਾਰਨ ਮੈਂ ਦਿੱਤਾ, ਗਲੀ 'ਚ ਕਿਸੇ ਨੂੰ ਪਤਾ ਨਾ ਲੱਗੇ। ਉਹ ਚਲੋ ਮੇਰੇ ਕੋਲ ਮੋਬਾਈਲ 'ਚ ਰਿਕਾਰਡ ਵੀ ਹੈ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵਪਾਰੀ ਦੀ ਹਾਲਾਤ ਖਸਤਾ ਹੋਈ ਪਈ ਹੈ।
ਅੱਜ ਮੈਨੂੰ ਮਾਰਨ ਦੇ ਵਿੱਚ ਆ ਰਿਹਾ।
ਦੇਖ ਸਕਦੇ ਹੋ ਕਿ ਦੱਸਿਆ ਜਾ ਰਿਹਾ ਉਹਦੇ ਵੱਲੋਂ ਕਿ ਮੈਂ ਚੈਨੀ ਵੀ ਪਾਈ ਹੋਈ ਸੀ, ਮੇਰੇ ਕੋਲ ਉਹਦਾ ਬਿੱਲ ਵੀ ਹੈ, ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਆ। ਪੂਰਾ ਪਰਿਵਾਰ ਇੱਕ ਵਿਅਕਤੀ ਦੇ ਉੱਤੇ ਇੰਜ ਟੁੱਟ ਪੈਂਦਾ ਵਾ ਜਿਵੇਂ ਕੋਈ ਗਲੀ ਦੇ ਵਿੱਚ ਕੋਈ ਗੁੰਡਾ ਰਾਜ ਹੋਵੇ।
ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿੰਨਾ ਕੁ Ludhiana ਸ਼ਹਿਰ ਦਾ ਮਾਹੌਲ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ। ਵਪਾਰੀ, ਇਹ ਇੰਡਸਟਰੀ ਹੱਬ ਕਹਿਲਾਇਆ ਜਾਂਦਾ ਵਾ Ludhiana ਨੂੰ, Ludhiana ਸਮਾਰਟ ਸਿਟੀ ਨੂੰ, Ludhiana ਮਹਾਨਗਰ ਨੂੰ, ਪਰ ਵਪਾਰੀ ਦਾ ਇੱਥੇ ਰਹਿਣਾ, ਇੱਥੇ ਕੰਮ ਕਰਨਾ ਬਹੁਤ ਔਖਾ ਹੋਇਆ ਪਿਆ, ਕਿਉਂਕਿ ਇਹਨਾਂ ਦਾ ਕਹਿਣਾ ਕਿ ਸਾਡਾ ਕੰਮ ਵਧੀਆ ਚੱਲਦਾ ਵਾ। ਅਕਸਰ ਹੀ ਉਹ ਲੋਕ ਜਿਹੜੇ ਹੈ ਹਰ ਇੱਕ ਦੇ ਨਾਲ ਲੜਦੇ ਹੋਏ ਨਜ਼ਰ ਆਉਂਦੇ ਨੇ, ਪਰ ਸਾਨੂੰ ਕੰਮ ਉੱਥੇ ਨਹੀਂ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਇਸ ਵਪਾਰੀ ਵਿਅਕਤੀ ਦੇ ਵੱਲੋਂ ਕਿ ਮੇਰਾ ਕਿਰਾਏਦਾਰ ਉੱਥੋਂ ਨਿਕਲ ਰਿਹਾ ਸੀਗਾ, ਸਫਾਈ ਕਰਮਚਾਰੀ ਲਾਏ ਹੋਏ ਨੇ, ਪੈਸਾ ਦਿੱਤੇ, ਹਮੇਸ਼ਾ ਉਹਨਾਂ ਨੂੰ ਪੈਸੇ ਦਿੰਦੇ ਨੇ, ਤੇ ਫਿਰ ਵੀ ਉਹਨਾਂ ਨੇ ਜਾਣਬੁੱਝ ਕੇ ਲੜਾਈ ਝਗੜਾ ਕੀਤਾ ਤੇ ਮੇਰੇ ਨਾਲ ਕਾਫੀ ਤੇਜ਼ ਹਥਿਆਰਾਂ ਦੇ ਨਾਲ ਕੁੱਟਮਾਰ ਕੀਤੀ। ਥਾਣਾ ਦ੍ਰਿਸ਼ੀ ਦੀ ਪੁਲਿਸ ਇਸ ਮਾਮਲੇ ਨੂੰ, ਇਸ ਕੇਸ ਨੂੰ ਕਿਸ ਤਰ੍ਹਾਂ ਸੁਲਝਾਏਗੀ, ਕਿਸ ਤਰ੍ਹਾਂ ਆਰੋਪੀਆਂ ਤੇ ਕਾਰਵਾਈ ਹੋਏਗੀ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਯੋਵਨ ਮੇਰੀ ਰਿਪੋਰਟ, ਧੰਨਵਾਦ।